ਨਹਰ ਚ ਕਿਸ ਨੇ ਤੋਂ ਨਿਲਈਓ ਓਏ ਪਤੀਜ ਨਹਰਾਂ 'ਚ ਧੂਣੀਆਂ ਹੀ ਲੱਗਣੀਆਂ ਉਹ ਕੱਲ ਪਾਣੀ ਤਾਂ ਆਉਂਦਾ ਨਹੀਂ ਤੇ ਦਾਦਾ ਆਪਣੇ ਬਾਰੇ ਇੰਟਰੋਡਕਸ਼ਨ ਥੋੜੀ ਜੀ ਅੱਛਾ ਨਾ ਚਲਾਈਏ ਤੀਰ ਨਾ ਚਲਾਈਏ ਤਲਵਾਰ ਤੇ ਨਾ ਚਲਾਈਏ ਚਾਕੂ ਅਸੀਂ ਤਾਂ ਅੱਖਾਂ ਨਾਲ ਬੰਦਾ ਮਾਰ ਦਿੰਨੇ ਆ ਕਿਉਂਕਿ ਅਸੀਂ ਆ ਬਹੁਤ ਵੱਡੇ ਬਹੁਤ ਵੱਡੇ ਡੱਕੂ ਉਹ ਹੋਏ ਚਾਚਾ ਹੋਰ ਕੀ ਹਾਲ ਚਾਲ ਹੈ ਚਾਚਾ ਓਏ ਭਰਾਵਾ ਪਤੀ ਜੀ ਓਏ ਇਹ ਹੁਜੀ ਠੰਡ ਚ ਹਾਲ ਚਾਲ ਪੁੱਛਦਾ ਉਹ ਤੈਨੂੰ ਸ਼ਰਮ ਨਹੀਂ ਆਉਦੀ ਕੀ ਪਤਾ ਕੀ ਹੋਇਆ ਰਾਤੀ ਨੂੰ ਉਹ ਸੁੱਤਾ ਹੀ ਨਾ ਤੇ ਖਾਦੀ ਪੀਤੀ ਦੇ ਵਿੱਚ ਰਜ਼ਾਈ ਚੋਂ ਨਾ ਆ ਨਾ ਜਿਹੜੀ ਆ ਬਾਹਰ ਰਹਿ ਗਈ ਬਸ ਸਵੇਰੇ ਉੱਠ ਕੇ ਜਦੋਂ ਦੇਖਿਆ ਲਾ ਤਾਂ ਸੁੱਤੀ ਉਹ ਠੰਡ ਠੰਡ ਕਰਨ ਠੰਡ ਕਰਕੇ ਲੱਤ ਸੁੱਤੀ ਪਰਾਵਾ ਸਾਰਾ ਟੱਬਰ ਕੁੱਟਣ ਲੱਗ ਪਿਆ ਬਸ ਲੱਤ ਕਿਤੇ ਉੱਠੇ ਫਿਰ ਉਹ ਨਾ ਉਹੀ ਪੁਰਾਣਾ ਕੰਮ ਬਸ ਚੱਕਿਆ ਜੁੱਤੀ ਚੱਕੀ ਲੱਤ ਤੇ 8 10 ਛੇਤਰ ਮਾਰੇ ਤੇ ਹੋਲੀ-ਹੋਲੀ ਜਾਂਦੀ ਬਸ ਪੁੱਛ ਨਾ ਯਾਰ ਬਹੁਤ ਬੁਰਾ ਹਾਲ ਹੈ ਨੀਲ-ਨੂਲ ਪਾ ਕੇ ਹੋਣੇ ਉਹ ਨੀਲ ਤਾਂ ਪੁੱਛ ਨਾ ਨੀਲ ਛੱਡ ਕੇ ਪੂਰਾ ਹੋਈ ਗਿਆ ਲੱਤ ਪੀਲੀ ਹੋਈ ਪਈ ਆ ਪਹਿਲੇ ਸਾਰੇ ਘਰ ਦੇ ਨੇ ਕੁੱਟਿਆ ਪੂਰੇ ਚਰਦੇ ਆ ਨੇ ਪਰਾਵਾ ਭਤੀਜ ਗੱਲ ਸੁਣ ਠੀਕ ਸਾਡਾ ਖਾਨਦਾਨ ਜਿਹੜਾ ਨਾ ਠੰਡ ਬਹੁਤ ਮੰਦਾ ਬਹੁਤ ਠੰਡ ਮੰਦਾ ਇੱਕ ਵਾਰੀ ਨਾ ਸਾਡੇ ਨਾਲ ਘਰ ਦੇ ਬੈਠੇ ਸਾਰੇ ਦਾਦਾ ਪਰਦਾਦਾ ਸਾਰੇ ਬੈਠੇ ਤੇ ਨਾਲ ਟੀਵੀ ਦੇ ਵਿੱਚ ਨਾ ਉਹ ਜਿਹੜੀ ਚਿੱਟੀ ਚਿੱਟੀ ਬਰਫ ਦੇ ਕਹਿੰਦੀ ਹੁੰਦੀ ਬਰਫ ਜੇ ਪੈਂਦੀ ਹੁੰਦੀ ਸੁਣੋ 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 ਬਸ SNOW ਪੈ ਗਈ ਦੇਖ ਲਈ ਸਾਰੇ ਟੱਬਰ ਓਏ ਹੋਏ ਸਾਰਾ ਟੱਬਰ ਬਿਮਾਰ ਹੋ ਗਿਆ ਟੀਵੀ ਟੀਵੀ ਚ ਦੇਖ ਕੇ ਹਾਂ ਟੀਵੀ ਚ ਦੇਖ ਕੇ ਹੀ ਸਾਰਾ ਟੱਬਰ ਬਿਮਾਰ ਹੋ ਗਿਆ ਬਸ ਸਾਰਿਆਂ ਨੇ ਬੁਗਰੋ ਤਿੰਨ ਤਿੰਨ ਰਜਾਈਆਂ ਵੀ ਉੱਤੇ ਲੈ ਲਈਆਂ ਠੰਡ ਨਾ ਹਟੇ ਫਿਰ ਕੀ ਕੀਤਾ ਸਗੜਾ ਸਾਡਾ ਬਾਬਾ ਸੀ ਨਾ ਉਹ ਬੜਾ ਸਿਆਣਾ ਸੀ ਉਹ ਠੰਡ ਦੇ ਉਹਨਾਂ ਟੀਵੀ ਦੇ ਉੱਤੇ ਪਰਜਾਈ ਦੇ ਦਿੱਤੀ ਕਿ ਠੰਡ ਜਿੱਥੋਂ ਆਈ ਹੈ ਉਹੀ ਰੋਗ ਬਸ ਉਹੀ ਰੋਗ ਦਿੱਤੇ ਜਾ ਬਈ ਪਰ ਫਿਰ ਵੀ ਕਿੱਥੇ ਸਾਡੇ ਫਿਰ ਵੀ ਨਾ ਫਿਰ ਆਲੇ ਦੋਲੋਂ ਪੁੱਛਿਆ ਸਾਡੇ ਖਾਨਦਾਨ ਦੇ ਵਿੱਚ ਕੋਈ ਸਿਆਣੇ ਬੰਦੇ ਨੂੰ ਵੀ ਹੁਣ ਕੀ ਹੱਲ ਕਰੀਏ ਫਿਰ ਪਤਾ ਕੀਤਾ ਟੀਵੀ ਚੱਕਿਆ ਯਾ ਕੋ ਦੂਰ ਖੇਤਾਂ ਦੇ ਵਿੱਚ 5 ਫੁੱਟ ਟੁੱਟਿਆ ਟੁੱਟਿਆ ਠੀਕ ਹੈ ਉਹ ਆ ਪੁੱਟ ਕੇ ਫਿਰ ਉਹਨੂੰ ਦੱਬਿਆ ਫਿਰ ਉੱਤੇ ਰਜਾਈ ਦਿੱਤੀ ਫਿਰ ਭਰਾਵਾ ਥੋੜਾ ਬਹੁਤਾ ਠੰਡਾ ਹੋ ਗਿਆ ਠੰਡਾ ਸੀ ਹਾਂ ਇਹ ਤਾਂ ਵੀ ਤਾਂ ਸੱਚੇ ਸਾਡਾ ਟੱਬਰ ਕਰੀ ਜੇ ਮੈਂ ਕਹਿੰਦਾ ਕੋਕਾ ਕੋਲਾ ਉਹ ਕਿੰਦਾ ਨਹੀਂ ਉਹਨਾਂ ਤਰੀਕ ਕੋ ਉਹ ਭਰਾਵਾ ਕੋਈ ਸਟੋਰੀ ਹੈਗੀ ਕੋਈ ਲੈ ਤੂੰ ਕੋਕਾ ਕੋਲਾ ਦੀ ਗੱਲ ਸੁਣ ਲੈ ਹਾਂ ਜਿਹਨੂੰ ਠੰਡਾ ਕਹਿੰਦੇ ਆ ਨਾ ਮਲਪੂਰ ਆ ਮੀਨਾ ਸੀ ਠੀਕ ਹੈ ਠੰਡ ਬਹੁਤ ਸੀ ਠੀਕ ਬਸ ਠੰਡ ਦੇ ਵਿੱਚ ਨਾ ਠੰਡੇ ਦੀ ਐਡ ਦੇਖ ਲਈ ਸਾਡੇ ਘਰ ਦੇ ਆ ਠੀਕ ਹੈ ਬਾ ਜਿੱਦਾਂ ਹੀ ਐਡ ਦੇਖੀ ਨਾ ਸਾਰੇ ਟੱਬਰ ਮੁਝੇ ਕਾਮ ਐਡ ਤੋਂ ਹੀ ਪੂਰੀ ਤੋਂ ਹੀ ਮਸ਼ਹੂਰੀ ਤੋਂ ਹੀ ਜਕਾਮ ਰੇਸ਼ਾ ਬੁਖਾਰ ਇੱਥੇ ਤੱਕ ਨਮੂਨੀਆਂ ਵੀ ਹੋ ਗਏ ਬਈ ਇਦਾਂ ਦਾ ਤਾਂ ਸਾਡਾ ਟੱਬਰ ਆ ਅੰਡ ਤੋਂ ਮੰਦਾ ਸ਼ੁਰੂ ਤੋਂ ਹੀ ਆਲਸੀ ਆਲਸੀ ਹੁਣ ਤੂੰ ਦੱਸ ਦੂ ਦੱਸ ਕੱਪੜੇ ਕਿੰਨੇ ਪਾਏ ਹੋ ਮੈਂ ਅੱਛਾ 2 ਜਾਂ 3 ਪਾਏ ਹੋਣੇ ਆ ਉਹ ਸਦਾਹੀ ਆ ਅੱਜ ਤਰੀਕ ਕਿੰਨੀਆਂ ਦੱਸ ਅੱਜ ਤਰੀਕ ਤਾਂ ਹੈਗੀ 9 ਤਰੀਕ ਨੋ ਜਨਵਰੀ ਮਹੀਨੇ ਦੀ ਨੋ ਹਨਾ ਜੇ ਮੈਂ ਤੁਹਾਨੂੰ ਕੱਪੜੇ ਦਿਖਾਉਣ ਲੱਪਿਆ ਨਾ ਕਿੰਨੇ ਪਾਏ ਆ ਤੇ ਲੋੜੀ ਨਿਕਲ ਜਣੀ ਐ ਐਨੇ ਪਾਏ ਹੋ ਆ ਹੁਣ ਹਾਂ ਐਨੇ ਕੱਪੜੇ ਪਾਏ ਆ ਤੋ ਤੋ ਲੋਈ ਵੀ ਲਈ ਐ ਤੋ ਲੋਈ ਵੀ ਲਈਓ ਭਰਾਵਾ ਕੋਈ ਠੰਡ ਸਾਡਾ ਖਾਨਦਾਨ ਠੰਡ ਮੰਨਦਾ ਹੀ ਰੋਟ ਆ ਠੀਕ ਠੀਕ ਐ ਟਟਾ ਇੱਕ ਵਾਰੀ ਦੀ ਗੱਲ ਸੁਣ ਲਾ ਇਹ ਤੇਰਾ ਬਾਪੂ ਤੇ ਉਹ ਮੇਰੇ ਨਾਲ ਨਾ ਇੱਕ ਵਾਰੀ ਚੱਲ ਗਏ ਤੇ ਨਾਲ ਸਾਡਾ ਬਾਬਾ ਅਸੀਂ ਗਏ ਤੇ ਤੇਰੀ ਭੂਆ ਦੀ ਕੁੜੀ ਆ ਉਹਦਾ ਰਿਸ਼ਤਾ ਦੇਖਣ ਰਿਸ਼ਤਾ ਜੀਤੋ ਦਾ ਜੀਤੋ ਦਾ ਰਿਸ਼ਤਾ ਦੇਖਣ ਗਏ ਤੇ ਜਦੋਂ ਗਏ ਨਾ ਤੇ ਤੈਨੂੰ ਪਤਾ ਸਗਰੂ ਉੱਠ ਖੜਦੇ ਹੁੰਦੇ ਸੀਗੇ ਹੁਣ ਦੇ ਹੁਣਾਂ ਵਾਂਗੂ ਥੋੜਾ ਨੌ ਨੌ ਦੱਸਦਾ ਵੇ ਤੱਕਰ ਜਾਈਆਂ ਚ ਰਹਿਣਾ ਅੱਛਾ ਉਸ ਟਾਈਮ ਹਾਂ ਉਹ ਹੈ ਤਾਂ ਆਲਸੀ ਸੀਗੇ ਪਰ ਫਿਰ ਵੀ ਕਿਤੇ ਕੰਮ ਸਗਾ ਕੋਈ ਤੁਰ ਪਏ ਤੁਰ ਕੇ ਜਦੋਂ ਗਏ ਨਾ ਜਾ ਕੇ ਦੇਖਿਆ ਨਾ ਉਸ ਵੀਰ ਇਸ ਵੀਰ ਨੂੰ ਠੰਡ ਦੇ ਵਿੱਚ ਉਹ ਜਿਹੜੇ ਮੁੰਡੇ ਨਾਲ ਰਿਸ਼ਤਾ ਕਰਨਾ ਸੀ ਉਹ ਮੱਝ ਨੜਉਣ ਲੱਗਾ ਬਸ ਫੇਰ ਕਿ ਕਿਸੇ ਨੇ ਆਂਦਾ ਨਾ ਪੁੱਛਿਆ ਨਾ ਪਾਂਦਾ ਪੁੱਛਿਆ ਵਾਪਸ ਮੁੜੇ ਮੱਝ ਨੂੰ ਆਨ ਕਰਨ ਉਹ ਮਤਲਬ ਜਵਾਬ ਦੇਤਾ ਕਹਿੰਦੀ ਹੈ ਜੀ ਇੰਨੀ ਠੰਡ ਦੇ ਵਿੱਚ ਮੱਝ ਨੂੰ ਨੜਾ ਰਿਆ ਇਹ ਸਾਡੀ ਕੁੜੀ ਮਾਰ ਦਊਗਾ ਠੀਕ ਹੈ ਜੀ ਤਾਂ ਕਿ ਸਾਡਾ ਪੂਰੇ ਤੱਬਰ ਹੀ ਸ਼ੁਰੂ ਤੋਂ ਮੈਂ ਕਿਹਾ ਪੁੱਛਣਾ ਹਾਲ ਯਾਰ ਕੀ ਹਾਲ ਹੈ ਸਾਡਾ ਤਾਂ ਤੱਬਰ ਨਾ ਠੰਡ ਦੇ ਕਰਕੇ ਨਾ ਮਸ਼ਹੂਰ ਆ ਆਲੇ ਵਾਲੇ ਦਸ ਜਿਹਦਾ ਤੁਸੀਂ ਫਿਲਮ ਦੇ ਗੱਬਰ ਨਹੀਂ ਮਸ਼ਹੂਰ ਸੀਗਾ ਉਹ ਕਹਿੰਦਾ ਹੁੰਦਾ ਸੀਗਾ ਅਰੇ ਜਦ ਕੋਈ ਬੱਚਾ ਰੋਤਾ ਹੈ ਹਨਾ ਤਾਂ ਉਹ ਇਦਾਂ ਦਾ ਕੁਝ ਬਾਇਲ ਨਹੀਂ ਬੋਲੇ ਅਸੀਂ ਵਾਲੇ ਦੋ ਵਾਲੇ ਪਿੰਡਾਂ ਦੇ ਵਿੱਚ ਬੜੀ ਦਹਿਸ਼ਤ ਆ ਸਾਡੇ ਤੱਬਰ ਦੀ ਨਾ ਆਲੇ ਦੋ ਵਾਲੇ ਪਿੰਡਾਂ ਚ ਮਸ਼ਹੂਰੀ ਸੀਗੀ ਇਹ ਠੰਡ ਤੋਂ ਬਹੁਤ ਡਰਦੇ ਹੁੰਦੇ ਸੀ ਠੀਕ ਹੈ ਬਸ ਤਿਆਰੀਆਂ ਇਹਨਾਂ ਨੇ ਪਹਿਲਾਂ ਹੀ ਕਰ ਲਾ ਪਾਣੀਆਂ ਜਦੋਂ ਹਜੇ ਗਰਮੀ ਦੇ ਵਿੱਚ ਹੀ ਤਿਆਰੀ ਕਰ ਲਾ ਪਾਣੀ ਬਸ ਤੇ ਉਹ ਜਿਹਦਾ ਸਾਡਾ ਦਾਦਾ ਪਰਦਾਦਾ ڈاکੂ ਸੀ ਉਹ ਕੀ ਹਿਸਾਬ ਕਿਤਾਬ ਸੀਗਾ ڈاکੂਆਂ ਦਾ ਟੱਬਰ ਕਿਉਂ ਕਹਿੰਦੇ ਸਨ ਹਾਂ ਲੈ ਆ ਤੂੰ ਜਿਹੜਾ ਨਾ ਪੁੱਛਿਆ ਤੇ ਇਹ ਬਹੁਤ ਵਧੀਆ ਪੁੱਛਿਆ ਇੱਕ ਵਾਰ ਨਾ ਜਿੱਦਾਂ ਆਪਾਂ ਧੂਣੀ ਤੇ ਬੈਠੇ ਹਾਂ ਏਦਾਂ ਹੀ ਨਾ ਧੂਣੀ ਤੇ ਉਹੀ ਸਾਡਾ ਬਾਬਾ ਜਿਹੜਾ ਸੀਗਾ ਉਹ ਬੈਠਾ ਉਹਦੇ ਕੋਲ ਇੱਕ ਆਣ ਕੇ ਨਾ ਧੂਣੀ ਸੇਕਣ ਲੱਪਿਆ ਬੰਦਾ ਠੀਕ ਉਹ ਦਾ ਮਹੀਨਾ ਠੰਡ ਕੜਾਕੇ ਦੀ ਉਸ ਬੰਦੇ ਨਾਲ ਨਾ ਠੰਡ ਦੇ ਵਿੱਚ ਚਾਰ ਪੰਜ ਵਾਰੀ ਗਿਆ ਤਾਂ ਠੰਡ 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 ਕੋਏ ਹੋਏ ਹੋਏ ਫੇ ਸਾਡੇ ਬਾਬੇ ਨੇ ਪਤਾ ਕੀਤਾ ਬਸ ਠੰਡ ਦੇ ਵਿੱਚ ਨਾ ਉਹਦੇ ਪੰਜ ਥਾਂ ਤੋਂ ਪੰਜ ਤਰੀਕੇ ਨਾਲ ਪੰਜ ਪੰਜ ਟੋਟੇ ਕਰੇ ਇਹ ਤਾਂ ਚਾਚਾ ਬਹੁਤ ਜ਼ਿਆਦਾ ਹੋ ਗਏ ਗਿਣਤੀ 'ਚ ਵੀ ਨਹੀਂ ਆਉਂਦੇ ਵੇ ਦੇਖ ਲੈ ਨਾ ਪੰਜ ਥਾਂ ਤੋਂ ਪੰਜ ਤਰੀਕੇ ਨਾਲ ਪੰਜ ਟੋਟੇ ਕਰਦੇ ਆ ਅੱਛਾ ਹਾਂਜੀ ਬਸ ਉਸ ਤੋਂ ਬਾਅਦ ਫੇ ਮਸ਼ਹੂਰ ਹੋ ਗਿਆ ਸਾਡਾ ਸਾਡਾ ਖਾਨਦਾਨ ਮਸ਼ਹੂਰ ਹੋ ਗਿਆ ਬਹੁਤ ਵੱਡੇ ਡਾਕੂ ਬਹੁਤ ਵੱਡੇ ਡਾਕੂ ਚਾਚਾ ਠੰਡ ਚ ਪਜਾਈਦਾ ਡਕੈਤ ਕਰਨ ਬਕੈਤੀ ਕਰਨ ਉਹ ਭਰਾਵਾ ਡਕੈਤਾਂ ਕਰਨ ਆਇਓ ਪਰ ਕਰੀਏ ਕੀ ਠੰਡੇ ਹੀ ਬਹੁਤ ਆ ਗਰੀਗਾ ਕੋਈ ਜਿਹੜੀ ਫਲਮ ਨੇ ਕੋਈ ਬੰਦਾ ਫੁੱਟ ਨੂੰ ਮਾਰਦੇ ਉੱਤੇ ਜਾਂਦਾ ਉਹਨਾਂ ਚੱਕੀ ਆਹੂ ਕਰਨਾ ਪੈਣਾ ਕੁਛ ਨਾ ਕੁਛ ਪਾਉਂਦੇ ਜਾਨੀਏ ਬਾਹੂ ਕਰਦੇ ਨੇ ਕਰੇ ਨਾ ਜਿਹਦਾ ਹੱਥ ਨੂੰ ਆਏ ਹਾਏ ਅੱਗ ਬਲਦੀ ਐ ਤੇ ਬੱਕਰੇ ਦੀ ਗੱਲ ਸੁਣਾਉਂਦੀ ਯਾਰ ਹੁਣ ਤਾਂ ਨਾ ਮੂਝ ਵੀ ਪਾਣੀ ਆ ਗਿਆ ਠੀਕ ਉਹ ਬੱਕਰਾ ਜਿਹੜਾ ਮੇਰੇ ਦਾਦਾ ਬੱਕਰਾ ਖਾਂਦਾ ਹੁੰਦਾ ਸੀ ਕਿੰਨੇ ਸਾਲਾਂ ਬਾਅਦ ਮੈਨੂੰ ਮਿਲਿਆ ਦਾ ਉਹ ਹੀ আর ਬਾਕੀ ਬੱਕਰੇ ਵੀ ਗੱਲ ਤੈਨੂੰ ਬਾਤ ਸੁਣਾਉਂਦਾ ਠੀਕ ਹੈ ਇਹ ਉਹ ਦੇਖ ਪਿੱਛਾ ਰਿਆ ਮੜ ਜਾ ਇੱਧਰ ਉੱਠ ਕੇ ਜਾ ਮੈਂ ਤੇਰੇ ਟੱਬਰ ਚ ਇੱਥੇ ਨਹੀਂ ਠਾਟ ਮਾਰ ਕੇ ਡਾਉਣਾ ਪੜਾਉਣਾ ਬਾਜ ਮਾਰਲਾ ਕਰਨਾ ਹੀ ਪੈਣਾ ਕੁਛ ਨਾ ਕੁਛ ਉਹ ਭਾਈ ਜੀ ਉਹ ਭਾਈ ਜੀ 1 ਮਿੰਟ ਗੱਲ ਸੁਣੀਓ ਉਹ ਭਾਈ ਜੀ ਹਾਂ ਜੀ ਇਕ ਟੁਮੇਟ ਆਈਓ ਭਾਈ ਜੀ ਆ ਚੰਗੇ ਕੰਗਲੇ ਬੰਦੇ ਨਹਿਰ ਦੀ ਅੱਗ ਵਾਲੀ ਬੈਠੇ ਭਾਈ ਜੀ ਉਹ ਬਾਹਰ ਨਹੀਂ ਨਿਕਲ ਹੁੰਦਾ ਦੋ ਮਿੰਟ ਆਈਓ ਥੱਲੇ ਕੱਲ ਸੁਣੀਓ ਤੋ ਬੜੇ ਕਿਵੇਂ ਤੁਸੀਂ ਉਹ ਇੱਥੋਂ ਭਾਈ ਆਏ ਸੀਗੇ ਥੱਲੇ ਹੁਣ ਮੈਂ ਕਿਵੇਂ ਆਵਾਂ ਆਓ ਆ ਜਾ ਪਿਓ ਮੇਰੇ ਜਿੱਤਾ ਮਰਦੀ ਆ ਜਾ ਆ ਜਾ ਰੋਕ ਲਾ ਮੇਰੀਆਂ ਲੱਤਾਂ ਨਾ ਪਨਾ ਦੇਓ ਕਿਤੇ ਆਵਾਜ਼ ਆਵਾਜ਼ ਆ ਆ ਆ ਗਿਆ ਚੱਤਾ ਆ ਗਿਆ ਆ ਗਿਆ ਆ ਜਾ ਵੀ ਆ ਤੁਸੀਂ ਬੜੇ ਜੰਗਲ ਚ ਮੰਗਲ ਲਾਏ ਆ ਬਾਪੇ ਕੀ ਕਰਾਂ ਬਾਪੇ ਕਾਕਾ ਤੈਨੂੰ ਤਾਂ ਪਤਾ ਹੀ ਆ ਬੇ ਨਹਿਰਾਂ ਚ ਪਾਣੀ ਪੂਣੀ ਤਾਂ ਆਉਦਾ ਹੀ ਨਹੀਂ ਹਾਂ ਅਸੀਂ ਕਿਹਾ ਧੂਣੀ ਸਿੱਖਦੇ ਆ ਪਾਣੀ ਦਾ ਪਿੱਛੇ ਰਹਿ ਗਏ ਉਹ ਰਹਿ ਗਈਆਂ ਪਿੱਛੇ ਨਹਿਰਾਂ ਪਾਣੀ ਵਾਲੀਆਂ ਹਾਂ ਪਰ ਸਰਕਾਰਾਂ ਲੜਾਈ ਤਾਂ ਬਥੇਰੀ ਕਰਦੀਆਂ ਐਸ ਵੀ ਆਲ ਐਦਾਂ ਕਦੀ ਕਿਤੇ ਕਦੀ ਕਿਤੇ ਲੜਾਈਆਂ ਤਾਂ ਬਥੇਰੀਆਂ ਹੁੰਦੀਆਂ ਪਾਣੀ ਤੇ ਸਰਕਾਰਾਂ ਜਨਤਾ ਨੂੰ ਮੋਰਖ ਬਣਾਉਂਦੀਆਂ ਅੱਛਾ ਰਲੇ ਮਿਲੇ ਆਏ ਇਹਦਾ ਮਤਲਬ ਕਿ ਪਾਣੀ ਚ ਮਧਾਣੀ ਆ ਨਿਕਲਣਾ ਕੁਛ ਨਹੀਂ ਨਹੀਂ ਨਿਕਲਣਾ ਹਾਂ ਹਾਂ ਅੱਛਾ ਹੋਰ ਕੁਝ ਕੋਈ ਨਹੀਂ ਅੱਛਾ ਇਹ ਯਾਰ ਮੈਂ ਤੈਨੂੰ ਕਿਤੇ ਦੇਖਿਆ ਮੈਨੂੰ ਐਸੇ ਪਿੰਡ ਦਾ ਮੈਂ ਕਿੱਥੇ ਆਉਣਾ ਕਿਤੇ ਕਿਹੜਾ ਪਿੰਡ ਆ ਤੇਰਾ ਹਾਂ ਬਜਵਾੜਾ ਬਜਵਾੜਾ ਹਾਂ ਆ ਨਾਲ ਹੀ ਜਿਹੜਾ ਹਾਂ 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 ਯਾਰ ਉੱਥੇ ਤਾਂ ਮੇਰੀ ਵੀ ਰਿਸ਼ਤੇਦਾਰੀ ਹੈਗੀ ਆ ਰਿਸ਼ਤੇਦਾਰੀ ਹਾਂ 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 ਅੱਛਾ ਹਾਂ ਮੈਨੂੰ ਤਾਂ ਅੱਛਾ ਮੇਰੇ ਕੰਮ ਉਹ ਮੇਰੇ ਕੰਮ ਤਾਂ ਪੁੱਲ ਲੈ ਕੇ ਉਹ ਬੱਸ ਠੰਡ ਭਜੀ ਠੰਡ ਮੇਰੀ ਗੱਲ ਸੁਣੋ ਤੁਸਾਨੂੰ ਪਛਾਣਿਆ ਨਹੀਂ ਪਛਾਣਿਆ ਨਹੀਂ ਮੈਂ ਅੱਛਾ ਹੁਣ ਪਛਾਣਿਆ ਨਹੀਂ ਹੁਣ ਵੀ ਨਹੀਂ ਪਛਾਣਿਆ ਇਹ ਲੈ ਕੌਣ ਪਛਾਣਿਆ ਨਹੀਂ ਹਰ ਦੂ ਲਾਂ ਦਾ ਸਾਡੀ ਬਦਮਾਸ਼ੀ ਲਾਂ ਕਾ ਸਾਡੇ ਉਹ ਤੂੰ ਸਾਨੂੰ ਪਛਾਣਿਆ ਨਹੀਂ ਨਹੀਂ ਪਛਾਣਿਆ ਉਹ ਕੰਜਰ ਤੇ ਅਸੀਂ ਆ ਵੱਡੇ ਬਦਮਾਸ਼ ਵੱਡੇ ਬਦਮਾਸ਼ ਅੱਛਾ ਸੁਣਿਆ ਨਾ ਨਾ ਤਾਂ ਸੋਣਿਆ ਤੂੰ ਵੱਡੇ ਡਾਕੂ ਤੋਂ ਚਾੜਾ ਡਰ ਜਾਨਾ ਇਹਨੇ ਵੱਡੇ ਡਾਕੂ ਅੱਛਾ ਡਾਕੂ ਡੱਕੇ ਮਾਰਦੇ ਤੁਸੀਂ ਮਾ ਵੱਡੇ ਡਾਕੂ ਅੱਛਾ ਟੀਵੀ ਚ ਦੇਖਿਆ ਸਨ ਉਹ ਟੀ ਡਾਕ ਦੇ ਤਾਂ ਟੀਵੀ ਵਾਲੇ ਪਰ ਟੀਵੀ ਦੇ ਵਿੱਚ ਤੁਹਾਡਾ ਰੂ ਵੀ ਬੜਾ ਬੰਦਾ ਦੇਖ ਕੇ ਡਰ ਜਾਂਦਾ ਹੁਣ ਤੁਹਾਨੂੰ ਕੀ ਹੋ ਆ ਗਿਆ ਯਾਰ ਬਸ ਤੇ ਨਹੀਂ ਠੰਡਾ ਨਾ ਹਾਂ ਪੂਰਾ ਮਹੀਨਾ ਹਾਂ ਉਤੋਂ ਇੰਨੀ ਠੰਡ ਹਾਂ ਹੈਗੀ ਤਾਂ ਅਸੀਂ ਉਹੀ ਬਦਮਾਸ਼ ਅੱਛਾ ਉਹੀ ਡਾਕੂ ਆ ਠੀਕ ਹੈ ਪਰ ਠੰਡ ਇਤਨਾ ਸੂਗ ਰਗਿਆ ਯਾਰ ਅੱਛਾ ਉਹ ਕਹਿੰਦੇ ਨਹੀਂ ਸਿਆਣੇ ਵੀ ਜੰਮਿਆਂ ਨਾਲੋਂ ਠੰਡ ਨਾਲ ਛੋਟੇ ਕਰਤਾ ਸਾਡੇ ਹਾਂ ਇਹਦਾ ਮਤਲਬ ਤੁਹਾਡੀ ਬਦਮਾਸ਼ੀ ਟੀਵੀ ਤੇ ਚੱਲਦੀ ਆ ਬਾਹਰ ਤੁਹਾਨੂੰ ਕੋਈ ਨਹੀਂ ਪਛਾਣਦਾ ਨਹੀਂ ਨਹੀਂ ਭਾਈ ਜੀ ਉਹ ਅਸੀਂ ਕੱਪੜੇ ਜਦਾ ਪਾਏ ਹੋਏ ਆ ਅੱਛਾ ਉਹ ਤਾਪ ਇਸਰ ਟੋਪੀਆਂ ਲਾਈਆਂ ਸਾਨੂੰ ਤਾ ਨਹੀਂ ਪਛਾਣ ਹੁੰਦੇ ਅਸੀਂ ਅੱਛਾ ਕੱਚਾ ਦੱਸੀ ਜਰਾ ਫਿਰ ਹੋਰ ਕੋਈ ਗੱਲਬਾਤ ਕਰ ਠੀਕ ਆ ਸਾਡੀ ਨਾ ਜਿੱਦਾਂ ਜਿੱਦਾਂ ਠੰਡ ਜਾਣੀ ਆ ਹੂੰ ਜਿੱਦਾਂ ਜਿੱਦਾਂ ਮਲੋ ਗਰਮੀ ਆਈ ਜਾਣੀ ਠੀਕ ਹੈ ਸਾਡੀ ਜਿਹੜੀ ਬਦਮਾਸ਼ੀ ਆ ਸਾਡਾ ਡਕੈਤੀ ਜਿਹੜੀ ਉਹ ਬੱਸ ਉਗੜੀ ਜਾਣੀ ਆ ਬੱਸ ਫਿਰ ਠੰਡ ਨੇ ਜਾਣਾ ਗਰਮੀ ਨੇ ਆਉਣਾ ਬਸ ਜਿੱਦਾਂ ਜਿੱਦਾਂ ਪਿਗਲਣਾ ਹੈਗਾ ਸਾਡੀ ਬਦਮਾਸ਼ੀ ਬਸ ਅਸੀਂ ਵੱਡੇ ਵੱਡੇ ਡਾਕੇ ਮਾਰਦੇ ਹੁੰਦੇ ਉਹ ਹੀ ਮੌਸਮੀ ਡਾਕੂ ਆ ਫਿਰ ਮੌਸਮੀ ਮੌਸਮੀ ਜੋਂ ਚਲਾਈ ਚ ਆਪਣੇ ਘੋੜੇ ਫਸਟਵਲ ਚਾਚਾ ਦੱਸੀ ਜਿਹੜਾ ਘੋੜੇ ਮਾਗ ਪੁੱਛੋ ਹੀ ਨਾ ਅਸੀਂ ਪਤਾ ਕਿਦਾਂ ਵੱਡੇ ਡਾਕੂ ਬਣੇ ਹਾਂ ਪਰ ਵਾਪੋਨੀ ਹਾਂ ਸਾਡੇ ਨਾ ਇੱਕ ਵਾਰੀ ਦਾਦੇ ਨੇ ਤੇਰੇ ਅੰਗੂ ਇੱਕ ਬੰਦਾ ਆਇਆ ਉਹਨ ਠੰਡ ਦੇ ਵਿੱਚ ਆਣ ਕੇ ਕਹਿਤਾ ਠੰਡ ਬਹੁਤ ਠੰਡ ਬਹੁਤ ਠੰਡ ਬਹੁਤ ਅੱਛਾ ਸਾਡੇ ਦਾਦੇ ਨੇ ਨਾ ਫਿਰ ਉਹਨੂੰ ਪੰਜ ਥਾਂ ਤੋਂ ਪੰਜ ਤਰੀਕੇ ਨਾਲ ਪੰਜ ਥਾਂ ਤੋਂ ਪੰਜ ਤਰੀਕੇ ਨਾਲ ਪੰਜ ਥਾਂ ਤੋਂ ਪੰਜ ਤਰੀਕੇ ਨਾਲ ਪੰਜ ਬਾਰੀ ਕੁੱਟ ਐ ਨਾ ਕੱਢਣ ਕਰਨ ਕਰਨ ਕਟਿਆ ਉਹਨੂੰ ਕਿੰਨੇ ਕਿ ਟੁਕੜੇ ਬਣ ਗਏ ਭਲਾ ਫਿਰ ਬਸ ਇਹ ਤਾਂ ਹੁਣ ਤੂੰ ਗਿਣ ਲਾ ਇਹ ਮੈਂ ਤੈਨੂੰ ਤਾਂ ਦੱਸਿਆ ਕਿ ਤੂੰ ਦੇਖ ਲੈ ਸਾਡੀ ਬਦਮਾਸ਼ੀ ਕਿੰਨੀ ਆ ਹੁਣ ਜੋ ਤੇਰੇ ਕੋਲ ਹੈਗਾ ਨਾ ਕੱਢ ਦੇ ਉਹ ਮੇਰੇ ਕੋਲ ਕੀ ਲੱਭਣਾ ਤੁਹਾਨੂੰ ਮੈਂ ਆਪ ਮੁਸੀਬਤ ਦਾ ਚੰਦੀ ਦਾ ਬ੍ਰੇਸਲੇਟ ਵੀ ਆ ਇਹ ਅਸਲੀ ਹੈ ਕਿ ਨਕਲੀ ਆ ਓਏ ਇਹ ਤਾਂ ਨਕਲੀ ਆ ਲੈ ਫੜ ਤੂੰ ਲੈ ਲੈ ਓਏ ਇਹਨ ਦੇ ਕੀ ਕਰਨਾ ਓਏ ਕੰਜਰ ਦੇ ਆ ਆਪਣੀ ਏਡੀ ਬਦਮਾਸ਼ੀ ਆ ਨਕਲੀ ਲੈਣਾ ਸੀ ਚੱਤ ਨਕਲੀ ਆ ਤੂੰ ਵੀ ਨਹੀਂ ਵੇਖਣਾ ਤੂੰ ਖਾਡੇ ਖਾਂਦਾ ਨੂੰ ਟਲੰਕ ਲਾਉਣ ਲੱਗਾ ਸੱਚਾ ਸਵਾਟਰ ਬੈਟਰ ਠੰਡ ਲੱਗੂ ਫਟਾ ਵਿਆਹ ਨਹੀਂ ਤੇ ਯਾਰ ਇਹ ਤਾਂ ਪਹਿਲਾ ਹੀ ਪੱਟਾ ਹੈ ਤੁਸੀਂ ਲੋ ਚੱਕ ਨਾਲੇ ਸਮੈਟਰ ਕੱਪੜੇ ਪਤਾ ਕੀ ਗੱਲ ਹੈ ਮੇਰੇ ਕਾਜੀ ਨੂੰ ਮੈਨੂੰ ਤਾਂ ਤਰਸ ਆਉਗਾ ਕਿ ਜੇ ਸਾਨੂੰ ਠੰਡ ਲੱਗਦੀ ਆ ਇਹਨੂੰ ਵੀ ਠੰਡ ਲੱਗੂ ਚੰਗੇ ਕੱਪੜੇ ਨਹੀਂ ਲੈਣੇ ਬਾ ਠੀਕ ਚੰਗੇ ਡਾਕੂਆਂ ਕੱਪੜੇ ਨਹੀਂ ਲੈਣੇ ਯਾਰ ਹੋਰ ਕੁਝ ਦੇ ਦੇ ਭਰਾ ਮੇਰੇ ਕੁਸਤਾ ਦੇ ਦੇ ਮੇਰੇ ਕੋਲ ਕੁਝ ਨਹੀਂ ਹੈਗਾ ਤੁਸੀਂ ਵੇਖੋ ਹੁਣ ਜੇ ਤੁਸੀਂ ਕੁਝ ਮੈਨੂੰ ਦੇ ਸਕਦੇ ਤੇ ਦੇ ਦੇ ਦਿਓ ਚੱਟਾ ਵੇ ਤੇ ਇਹ ਪੂਰਾ ਜੀ ਮੋਰ ਪੈਣ ਵਾਲਾ ਗੱਲ ਹੈ ਹੁਣਾ ਕੁਛ ਨਾ ਕੁਛ ਅੱਛਾ ਇਦਾਂ ਕਰ ਜੀ ਹੂੰ ਤੂੰ ਨਾ ਬਹੁਤ ਚੰਗਾ ਬੰਦਾ ਲੱਗਦਾ ਠੀਕ ਹੋ ਸਿਆਣਾ ਵੀ ਬਹੁਤ ਲੱਗਦਾ ਤੇ ਤੈਨੂੰ ਤਰਸ ਵੀ ਸਾਡੇ ਤੇ ਥੋੜਾ ਬਹੁਤ ਆਉਂਦਾ ਹੁਣ ਆਉਂਦਾ ਤੇ ਇੱਕ ਨੇ ਇਦਾਂ ਕਰ ਸਿਗਰਟਾਂ ਦੀ ਡੱਬੀ ਕਰ ਇਹ ਤਾਂ ਮੈਂ ਕਦੇ ਹੱਥ ਨਹੀਂ ਲਾਇਆ ਤੁਸੀਂ ਸਿਗਰਟਾਂ ਪੀਣ ਦੀ ਗੱਲ ਕਰਦੇ ਹੋ ਗਲਤ ਬਾਜ ਬਚ ਗਈ ਲੱਗਦੀ ਚਾਚਾ ਚਲ ਬੀੜੀਆਂ ਨਹੀਂ ਢੀੜੀਆਂ ਵੀ ਨਹੀਂ ਮੇਰੇ ਕੋਲ ਤੁਮਾਕੂ ਨਹੀਂ ਨਹੀਂ ਉਹ ਵੀ ਨਹੀਂ ਚੱਣੀ ਹੈ ਨਾ ਕੁਝ ਨਹੀਂ ਆ ਫਿਰ ਭਰਾਵਾ ਪਾਜ ਮਾਰ ਕੇ ਨੂੰ ਪਾਜ ਮਾਰੋ ਤਾਂ ਸਾਫ ਇਚਾ ਵਾਲਿਆ ਤੁਸੀਂ ਪੱਕੇ ਡਾਕੂ ਨਹੀਂ ਭਰਾਵਾ ਕੁਛ ਕੁਛ ਦਾ ਜਾਨਨ ਤੇ ਤੁਸੀਂ ਗਲਤੀ ਕਰ ਗਏ ਉਹ ਠੰਡ ਆ ਪਜੀ ਠੰਡ ਕਰਨ ਪਲੇਖਾ ਲੱਗ ਗਿਆ ਹੋਰ ਚਾਚਾ ਮੈਨੂੰ ਇਦਾਂ ਤਿਰਚੀ ਬਾਜ਼ ਵੀ ਲੈ ਗੱਲ ਸੁਣ ਲਾ ਮੇਰੀ ਗੱਲ ਸੁਣ ਨਾ ਚਲਾਈਏ ਤੀਰ ਨਾ ਚਲਾਈਏ ਤਲਵਾਰ ਤੇ ਨਾ ਚਲਾਈਏ ਚੱਕੂ ਹਾਂ ਅਸੀਂ ਤਾਂ ਅੱਖਾਂ ਨਾਲ ਬੰਦਾ ਮਾਰ ਦਿੰਨੇ ਆ ਕਿ ਅਸੀਂ ਬਹੁਤ ਵੱਡੇ ਬਹੁਤ ਵੱਡੇ ਬਹੁਤ ਵੱਡੇ ਚੱਕੂ